ਕਿ ਚਲੋ ਬਾਪਾ ਜੀ ਬੇਲ ਚ ਅੰਦਰ ਡਾਕਟਰਾਂ ਕੋਲ ਲੈ ਕੇ ਜਾਓ, ਫਟਾਫਟ ਚੈੱਕਅਪ ਕਰਾਓ ਪ੍ਰੋਪਰ।
ਇਹਦੇ ਨਾਲ ਪੈਣ ਬੇਟਾ ਇਹ ਸੱਤ ਰਹੇ ਹੋ।
ਇੱਕ ਬਹੁਤ ਹੀ ਦਾਨੀ ਪੁਰਸ਼ ਕਵਾਂਗੇ ਅਸੀਂ, ਜਿਹਨੇ ਆਪਣੀ ਜ਼ਮੀਨ ਦਾ ਇੱਕ ਟੁਕੜਾ ਸੀ ਜਿਹੜਾ ਉਹ ਵੀ ਗੁਰੂ ਘਰ ਨੂੰ, ਉਹ ਵੀ ਸੇਵਾ ਨੂੰ, ਉਹ ਵੀ ਗੁਰਮਤਿ ਵਿਦਿਆਲਿਆ ਨੂੰ ਦਾਨ ਕਰਤਾ। ਦੇਵ ਸਿੰਘ ਨੇ ਆਪਣੀ ਜ਼ਮੀਨ ਦੇਤੀ, ਸਾਰੀ ਉਮਰ ਨਿਹੰਗ ਸਿੰਘ ਦੇ ਆਪਣੇ ਜਿਹੜੇ ਉਹ ਕਾਰਜ ਕੀਤੇ, ਬਾਣੀ ਤੇ ਬਾਣੇ ਦੇ ਧਾਰਨੀ ਰਹੇ। ਅੱਜ ਅਖੀਰਲੇ ਸਮੇਂ 'ਚ ਇੰਨੀ ਦਿੱਕਤ ਹੋਣ ਦੇ ਬਾਵਜੂਦ ਵੀ, ਲੋਕਾਂ ਦੇ ਕਹਿਣ ਦੇ ਬਾਵਜੂਦ ਵੀ ਉਹ ਜਗ੍ਹਾ ਵਾਪਸ ਨਹੀਂ ਲਈ। ਤੇ ਬਾਬਾ ਜੀ ਵੀ ਅੱਜ ਦਾ ਇਨਸਾਨ ਮੇਰੀ ਮੇਰੀ ਕਰਦਾ, ਇਕੱਠੀ ਕਰਦਾ ਤੁਰਿਆ ਫਿਰਦਾ। ਇੱਥੇ ਦੋਨੋਂ ਹੀ ਇਹ ਰੱਬ ਰੂਪੀ, ਮੈਂ ਤਾਂ ਅਸੀਂ ਇਹਨਾਂ ਨੂੰ ਕਹਾਂਗੇ ਬਾਬਾ ਜੀ ਵੀ ਜਿਹੜੇ ਆਪਣੀ ਸੇਵਾ ਤੇ ਲੱਗੇ ਹੋਏ ਨੇ, ਗੁਰੂ ਘਰ ਬਣਾਉਂਦੇ ਨੇ, ਅੱਗੇ ਵੱਧ ਜਾਂਦੇ ਨੇ, ਸੇਵਾ ਲੱਗੀ ਆ ਕੌਮ ਦੇ ਲੇਖੇ, ਆਪਣਾ ਸਰੀਰ ਆਪਣਾ ਆਪ ਵਾਰਿਆ ਹੋਇਆ। ਪਰ ਭਾਰਾ ਸਰੀਰ ਹੋਣ ਕਰਕੇ, ਅਧਰੰਗ ਹੋਣ ਕਰਕੇ, ਸਰੀਰਕ ਸਮੱਸਿਆਵਾਂ ਹੋਣ ਕਰਕੇ ਇਹ ਉਸ ਤਰੀਕੇ ਨਾਲ ਉਹਨਾਂ ਦੀ ਮਦਦ ਨਹੀਂ ਕਰ ਸਕੇ ਜਿੱਦਾਂ ਕਰਨੀ ਚਾਹੀਦੀ ਸੀ। ਤਾਂ ਫਿਰ waheguru ਨੇ ਹੀਲਾ ਵਸੀਲਾ ਬਣਾਇਆ, ਅੱਜ ਬਾਪੂ ਸੁਖਦੇਵ ਸਿੰਘ ਸੁਪਨਿਆਂ ਦੇ ਘਰ ਪਹੁੰਚ ਗਏ।
ਇਹ ਜਿਹੜੀ ਜ਼ਮੀਨ ਆਪਾਂ ਬੈਠੇ ਆ ਨਾ, ਇਹ ਇਹਨਾਂ ਦੇ ਮਾਤਾ ਜੀ ਨੇ ਖਰੀਦੀ ਸੀ, ਠੀਕ ਹੈ ਨਾ?
ਠੀਕ ਹੈ।
ਪੰਜ ਉਸ ਵੇਲੇ ਕਿੱਲੇ ਸੀ, ਪਤਾ ਨਹੀਂ ਵਿੱਘੇ ਸੀ, ਉਸ ਹਿਸਾਬ ਨਾਲ ਖਰੀਦੀ ਸੀ। ਬਾਕੀ ਜ਼ਮੀਨ ਤਾਂ ਸਮਝ ਲਓ ਤੁਸੀਂ ਖੁਰਦ ਬੁਰਦ ਹੋ ਗਈ। ਤੇ ਦੋ ਕਿੱਲੇ ਤੇ ਨਾ ਇੱਕ ਨੌ ਕਨਾਲਾਂ ਤੇ ਕੁਝ ਮਰਲੇ ਇੱਥੇ ਸੀ, ਤੇ ਇਹਨਾਂ ਦੀ ਰਿਪੋਰਟ ਮੁਤਾਬਕ ਦੋ ਕਿੱਲੇ ਤੇ ਕੁਝ ਸੀ, ਠੀਕ ਹੈ ਨਾ? ਪਰ ਜਿਹੜੀ ਆਪਣੇ ਕੋਲੇ ਆਈ ਉਹ ਨੌ ਕਨਾਲਾਂ ਤੇ ਕੁਝ ਆਈ। ਇਹ ਸਾਡੇ ਕੋਲੇ ਘੁਮਿਆਰੇ ਗਏ ਦੋ ਤਿੰਨ ਵਾਰੀ, ਠੀਕ ਹੈ ਨਾ? ਤੇ ਇਹਨਾਂ ਦੀ ਇਹ ਪੋਜੀਸ਼ਨ ਦਾ ਤਾਂ ਮੈਂ ਕਹਿ ਨਹੀਂ ਸਕਦਾ ਵੀ ਕਿਵੇਂ ਤੇ ਕਿਸ ਤਰ੍ਹਾਂ, ਠੀਕ ਹੈ ਨਾ? ਤੇ ਉਦੋਂ ਇਹ ਖੁੰਡੀ ਦੇ ਸਹਾਰੇ ਤੁਰਦੇ ਸੀ, ਉਹ ਖੁੰਡੀ ਵੀ ਸਾਹਮਣੇ ਪਈ ਸੀ। ਉਹ ਫਿਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਨਾਂ ਤੇ ਇਹਨਾਂ ਨੇ ਇਹ ਜ਼ਮੀਨ ਦਿੱਤੀ।
ਠੀਕ ਹੈ ਜੀ।
ਦੇਖਤੇ ਉਹਦਾ ਫਿਰ ਨਾ ਕਿਉਂ ਇਹ ਇੱਕ ਹਿਸਾਬ ਨਾਲ ਲੋਹ ਲੰਗਰ ਬਣ ਜਾਂਦਾ। ਹਾਂਜੀ, ਕੁਛ ਵੀ ਸੀ ਗੱਲ ਹੁੰਦੀ। ਇਹਨਾਂ ਨੇ ਦੇਣ ਤੋਂ ਬਾਅਦ ਫਿਰ ਇਹ ਕੰਮ ਇੱਥੇ ਸ਼ੁਰੂ ਹੋਇਆ, ਹਨਾ, ਸ਼ੁਰੂ ਹੋਇਆ।
ਠੀਕ ਹੈ।
ਇਹ ਤੁਰੇ ਫਿਰੇ ਆ ਬਹੁਤ ਵਧੀਆ। ਫਿਰ ਇਹਨਾਂ ਕੋਲੇ ਤਿੰਨ ਟਾਇਰਾਂ ਵਾਲਾ ਮੋਟਰ ਸਕੂਟਰ ਸੀ, ਉਹ ਇਹਨਾਂ ਫਿਰ ਉਹਦੇ ਪਿੱਛੇ ਟਰਾਲੀ ਜਿਹੀ ਲਾ ਕੇ ਫਿਰ ਧਾਰਮਿਕ ਚਿੰਨ੍ਹ ਜਿਹੜੇ ਸੀ ਤੀਰਥਾਂ ਤੂਰਥਾਂ ਜਾ ਕੇ ਆ ਮਤਲਬ ਇਹ ਮਤਲਬ ਵਿ- ਵਿਹਲਾ ਬਹਿ ਕੇ ਨਹੀਂ ਕੰਮ ਕਰਦੇ ਸੀ।
ਅੱਛਾ ਅੱਛਾ।
ਤੇ ਇਹਨਾਂ ਹਰਮੇਲ ਸ਼ੋਹਰਾਂ ਨਾਲ ਸੰਬੰਧ ਸੀ ਥੋੜ੍ਹੇ ਜਿਹੇ ਆਉਣ ਜਾਣ ਦੇ।
ਬਾਪੂ ਜੀ, ਓ ਬਾਪੂ ਜੀ, ਕਿਵੇਂ ਹੋ? ਠੀਕ ਹੋ? ਪਾਣੀ ਲਿਆ ਕਾਕਾ। ਓ ਬਾਪੂ ਜੀ, ਕੀ ਨਾਂ ਜੀ ਇਹਨਾਂ ਦਾ?
ਸੁਖਦੇਵ ਸਿੰਘ ਆ ਜੀ।
ਸੁਖਦੇਵ ਸਿੰਘ ਜੀ, ਸੁਖਦੇਵ ਸਿੰਘ ਜੀ, ਇੱਧਰ ਦੇਖੋ, ਇੱਧਰ ਦੇਖੋ, ਇੱਧਰ ਮੇਰੇ ਵੱਲ। ਹਾਂ, ਇੱਕ ਉਹ ਜੀਭ ਤੇ ਮਾਰਨ ਵਾਲਾ ਕਢਾ ਕੇ ਲੈ ਕੇ ਆ ਉੱਥੇ। ਉੱਤੇ ਡੈਂਟਿਸਟ ਦੇ ਪਿਆ ਹੋਊ ਅੰਦਰ।
ਇੱਕ ਖਾਧਾ ਪੀਤਾ ਕੁਛ ਨਹੀਂ ਇਹਨਾਂ ਨੂੰ।
ਕੋਈ ਨਾ, ਕੋਈ ਨਾ।
ਪੰਜ ਕਲਾਸ ਦੇ। ਸੁਖਦੇਵ ਸਿੰਘ ਜੀ, ਕਿਵੇਂ ਹੋ ਸੁਖਦੇਵ ਸਿੰਘ ਜੀ? ਤੁਸੀਂ ਲੁਧਿਆਣੇ ਆ ਗਏ ਹੋ, ਲੁਧਿਆਣੇ ਆ ਗਏ ਤੁਸੀਂ, ਤੁਹਾਡਾ ਇਲਾਜ ਸ਼ੁਰੂ ਹੋ ਜਾਣਾ ਹੁਣ ਇੱਥੇ, ਠੀਕ ਆ? ਸੁਖਦੇਵ ਸਿੰਘ ਜੀ, ਤੁਸੀਂ ਠੀਕ ਹੋ ਜਾਣਾ ਹੁਣ, ਠੀਕ। ਤੁਸੀਂ ਕਿੱਥੋਂ ਆਏ ਹੋ? ਕਿੱਥੋਂ ਆਏ ਹੋ ਸੁਖਦੇਵ ਸਿੰਘ ਜੀ? ਕਿੱਥੋਂ ਆਏ ਹੋ? ਕਿੱਥੋਂ ਆਏ ਹੋ? ਬੋਲ ਕੇ ਦੱਸੋ, ਕਿੱਥੋਂ ਆਏ ਹੋ ਤੁਸੀਂ? ਕਾਕਾ ਜੀ ਲੈ ਕੇ ਚੱਲੋ ਬਾਬਾ ਜੀ ਨੂੰ ਤਾਂ ਹਸਪੀਟਲ 'ਚ ਨਾ। ਹਾਂਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅਸੀਂ ਖੜੇ ਹਾਂ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ। ਸਾਡੇ ਕੋਲੇ ਅੱਜ ਇੱਕ ਬਹੁਤ ਹੀ ਦਾਨੀ ਪੁਰਸ਼ ਕਵਾਂਗੇ ਅਸੀਂ, ਜਿਹਨੇ ਆਪਣੀ ਜ਼ਮੀਨ ਦਾ ਇੱਕ ਟੁਕੜਾ ਸੀ ਜਿਹੜਾ ਉਹ ਵੀ ਗੁਰੂ ਘਰ ਨੂੰ, ਉਹ ਵੀ ਸੇਵਾ ਨੂੰ, ਉਹ ਵੀ ਗੁਰਮਤਿ ਵਿਦਿਆਲਿਆ ਨੂੰ ਦਾਨ ਕਰਤਾ। ਤੇ ਉੱਥੇ ਬਾਬਾ ਜੀ, ਬਾਬਾ ਜੀ ਤੁਹਾਡਾ ਕੀ ਨਾਂ?
ਆਸਾ ਸਿੰਘ।
ਆਸਾ ਸਿੰਘ ਜੀ, ਇਹਨਾਂ ਨੇ ਗੁਰਮਤਿ ਵਿਦਿਆਲਿਆ ਬਣਾਇਆ ਹੋਇਆ। ਲੈ ਕੇ ਚੱਲੋ ਬਾਬਾ ਜੀ ਬੇਲ ਚ ਅੰਦਰ ਡਾਕਟਰਾਂ ਕੋਲ ਲੈ ਕੇ ਜਾਓ, ਫਟਾਫਟ ਚੈੱਕਅਪ ਕਰਾਓ ਪ੍ਰੋਪਰ।
ਡਿੱਗ ਨਾਲ ਪੈਣ ਬੇਟਾ, ਇਸ ਹੱਥ ਰਹੋ, ਕੋਈ ਡਿੱਗ ਨਾ ਦੇਣ, ਇਸ ਪਾਸੇ ਰਹੋ ਬੇਟਾ, ਇੱਕ ਨਾ ਤੁਸੀਂ
ਨਾਲ ਰੱਖੋ ਹੱਥ, ਹਾਂ ਇੱਦਾਂ ਨੀਵਾਂ ਕਰ ਦਿਓ ਬਸ, ਪਾ ਦਿਓ। ਨਹੀਂ ਡਿੱਗਦਾ, ਨਹੀਂ ਜੀ ਡਿੱਗਦਾ।
ਕੋਈ।
ਚਲੋ ਡਾਕਟਰ ਸਾਹਿਬ ਦੇਖੋ ਫਟਾਫਟ, ਹੈ ਨਾ। ਤੇ ਬਾਬਾ ਆਸਾ ਸਿੰਘ ਜੀ ਅੱਜ ਇੱਥੇ ਸਾਡੇ ਕੋਲੇ ਪਹੁੰਚੇ ਨੇ। ਸਾਨੂੰ ਪਹਿਲਾਂ ਵੀਡੀਓ ਆਈ ਸੀ ਇਹਨਾਂ ਦੀ, ਸਾਡੇ ਵੱਡੇ ਵੀਰ ਜਗਪਾਲ ਸਿੰਘ ਜੀ ਨੇ, ਇਹਨਾਂ ਨੇ ਸਾਨੂੰ ਦੱਸਿਆ ਵੀ ਇਦਾਂ ਕਰਕੇ ਵੀ ਡੱਬ ਵਾਲੀ ਏਰੀਏ ਦੇ ਵਿੱਚ ਇੱਕ ਬਜ਼ੁਰਗ ਆ, ਵੀ ਉਹਦੇ ਪਿੱਛੇ ਬੈੱਡ ਸੋਰ ਹੋ ਗਿਆ, ਵੀ ਹੁਣ ਬਹੁਤ ਮਾੜੀ ਹਾਲਤ ਦੇ ਵਿੱਚ ਪਿਆ, ਉਹਦੀ ਸੰਭਾਲ ਜਿੰਨੀ ਕੁ ਕਰ ਸਕਦੇ ਉੱਥੇ ਕਰਦੇ ਨੇ ਪ੍ਰਬੰਧਕ, ਪਰ ਹਾਲਤ ਦਿਨ ਬ ਦਿਨ ਬਦਤਰ ਹੁੰਦੀ ਜਾ ਰਹੀ ਹੈ। ਵੀ ਜਿਹੜੇ ਬਾਬਾ ਜੀ ਉੱਥੇ ਸੇਵਾ ਕਰਦੇ ਨੇ ਉਹ ਖੁਦ ਵੀ ਵੀਲ ਚੇਅਰ ਤੇ ਨੇ, ਜਿਵੇਂ ਕਿ ਬਾਬਾ ਆਸਾ ਸਿੰਘ ਜੀ ਨੂੰ ਤੁਸੀਂ ਦੇਖ ਰਹੇ ਹੋ। ਇਹ ਬਾਬਾ ਆਸਾ ਸਿੰਘ ਜੀ ਦੇ ਦੱਸਣ ਮੁਤਾਬਕ ਅੱਜ ਤੋਂ ਚੌਦਾਂ ਪੰਦਰਾਂ ਸਾਲ ਪਹਿਲਾਂ ਇਹਨਾਂ ਦੇ ਨਾਲ ਮੇਲ ਹੋਏ ਆਪਣੇ ਸੁਖਦੇਵ ਸਿੰਘ ਜੀ ਦੇ। ਸੁਖਦੇਵ ਸਿੰਘ ਜੀ ਨੂੰ ਜਦੋਂ ਬਾਬਾ ਜੀ ਆਸਾ ਸਿੰਘ ਜੀ ਮਿਲੇ ਤਾਂ ਉਹਨਾਂ ਨੇ ਕਿਹਾ ਵੀ ਮੇਰੀ ਜਿਹੜੀ ਜ਼ਮੀਨ ਅੱਠ ਨੌ ਕਨਾਲਾਂ ਵੀ ਮੈਂ ਦਾਨ ਕਰਨੀ ਚਾਹੁੰਦਾ, ਮੈਂ ਚਾਹੁੰਦਾ ਉਹ ਕਿਸੇ ਕੌਮ ਦੇ, ਕਿਸੇ ਪੰਥ ਦੇ ਕਿਤੇ ਲੇਖੇ ਲੱਗ ਜਾਵੇ ਉਹ ਜਗ੍ਹਾ। ਤਾਂ ਬਾਬਾ ਜੀ ਉਹਨਾਂ ਦੀ ਸੇਵਾ ਮਹਾਰਾਜ ਵੱਲੋਂ ਲੱਗੀ ਹੋਈ ਆ। ਇਹ ਗੁਰਮਤਿ ਵਿਦਿਆਲੇ ਬਣਾਉਂਦੇ ਆ ਤੇ ਬਣਾ ਕੇ ਅੱਗੇ ਸਪੁਰਦ ਕਰ ਦਿੰਦੇ ਆ ਤੇ ਅੱਗੇ ਵੱਧ ਜਾਂਦੇ ਆ। ਤੇ ਬਾਬਾ ਜੀ ਤੁਸੀਂ ਕਿੰਨੇ ਕੁ ਗੁਰਮਤਿ ਵਿਦਿਆਲੇ ਬਣਾਏ ਆ ਜੀ?
ਮੈਂ ਜੀ ਗੁਰਦੁਆਰੇ ਸਾਹਿਬ ਬਣਾਏ ਜ਼ਿਆਦੇ, ਹਾਂ, ਜਿਨ੍ਹਾਂ ਦੇ ਇਤਿਹਾਸਕ ਵੀ ਹੈ, ਜਿਨ੍ਹਾਂ ਤੇ ਲੋਕਲ ਵੀ ਹੈ।
ਜੀ, ਗੁਰੂ ਘਰ ਜੀ ਜੀ, ਕਾਰ ਸੇਵਾ ਵਾਲੇ
waheguru. ਹਾਂ, ਕਾਰਸ ਵਾਲੇ ਮੈਂ ਬਣਾਉਂਦਾ ਹੀ ਛੱਡਦਾ ਅੱਗੇ ਹੋ ਜਾਂਦਾ ਸੀ, ਬਣਾਉਂਦਾ ਹੀ ਛੱਡਦਾ ਹੀ ਅੱਗੇ ਹੋ ਜਾਂਦਾ ਸੀ।
ਜੀ।
ਤੇ ਘੁਮਿਆਰਾ ਪਿੰਡ ਉੱਥੇ ਨਾਲ ਹੈ, ਰੋਡ ਦੇ ਉੱਤੇ ਹੀ ਦਰਬਾਰ ਸਾਹਿਬ ਬਣਿਆ ਤੇ ਇਹ ਜਾ ਵੜੇ ਸੁਖਦੇਵ ਹੋਰੀ ਸਾਡੇ ਕੋਲੇ।
ਜੀ ਜੀ, ਸੁਖਦੇਵ ਬਾਪੂ ਹੋਣੀ।
ਹਾਂ, ਬਾਪੂ ਜੀ ਇਹ ਜਾ ਕੇ ਕਹਿਣ ਲੱਗੇ ਤੁਸੀਂ ਮੈਨੂੰ ਡਾਲੀ 'ਚ ਰੱਖ ਲਓ।
ਅੱਛਾ ਜੀ।
ਮੈਂ ਜਦੋਂ ਇਹਨਾਂ ਦੇ ਹਾਲਾਤ ਵੇਖੇ ਉਹ ਹਾਲਾਤ ਬਦਤਰ ਸੀ, ਮਤਲਬ ਲੱਤਾਂ ਕੰਮ ਨਹੀਂ ਕਰਦੀਆਂ ਸੀ ਇਹਨਾਂ ਦੀਆਂ।
ਕਿ ਅੱਜ ਤੋਂ ਚੌਦਾਂ ਪੰਦਰਾਂ ਸਾਲ ਪਹਿਲਾਂ?
ਪਹਿਲਾਂ ਵੀ ਨਹੀਂ ਕਰਦੀਆਂ ਸੀ।
ਜੀ।
ਇੱਕ ਖੁੰਡੀ ਦੇ ਸਹਾਰੇ ਤੁਰਦੇ ਸੀ।
ਅੱਛਾ, ਉਹ ਤਿੰਨ ਪਹੀਆਂ ਵਾਲਾ ਸਕੂਟਰ ਸੀਗਾ?
ਨਾ ਜੀ, ਉਹ ਬਾਅਦ ਚ ਅਸੀਂ ਦਿੱਤਾ ਲੈ ਕੇ।
ਅੱਛਾ ਜੀ, ਅੱਛਾ।
ਹਾਂਜੀ, ਖੁੰਡੀ ਤੇ ਖੁੰਡੀ ਤੁਰਦੇ ਸੀ।
ਖੁੰਡੀ ਨਾਲ ਤੁਰਦੇ? ਜੀ ਜੀ।
ਫੇਰ ਅਸੀਂ ਆਏ ਵੇਖਣ, ਸਾਰਾ ਕੁਝ ਵੇਖਿਆ। ਫੇਰ ਅਸੀਂ ਐਵੇਂ ਆ ਕੇ ਕੋਸ਼ਿਸ਼ ਵੀ ਕਰੀ ਅਸੀਂ ਕਿਵੇਂ ਨਾ ਕਿਵੇਂ ਕੋਈ ਬੰਦਾ ਇਹਨਾਂ ਦਾ ਨਿਕਲੇ, ਪਰ ਸਾਡੇ ਹੱਥ ਕੋਈ ਗੱਲ ਲੱਗੀ ਨਹੀਂ।
ਇਹਨਾਂ ਦਾ ਕੋਈ ਵਾਰਸ
ਨਾ, ਸਾਡੇ ਹੱਥ ਕੋਈ ਨਹੀਂ ਲੱਗਿਆ ਜੀ।
ਹੂੰ।
ਬਾਕੀ ਮਤਲਬ ਇਹ ਜਦੋਂ ਅਸੀਂ ਕੰਮ ਸ਼ੁਰੂ ਕਰਤਾ,
ਇਹਨਾਂ ਨੇ ਫਿਰ ਉਹ ਜਗ੍ਹਾ ਤੁਹਾਨੂੰ ਦਾਨ ਕਰਤੀ?
ਨਹੀਂ, ਉਹ ਜਗ੍ਹਾ ਸਾਨੂੰ ਦਿੰਦੇ ਸੀ ਇਹ।
ਦਿੰਦੇ ਸੀਗੇ।
ਮੈਂ ਕਿਹਾ ਬਾਬਾ ਜੀ ਮੈਂ ਤਾਂ ਆਪਦੀ ਛੱਡ ਕੇ ਆਇਆ, ਮੈਂ ਇਹ ਕੰਮ ਨਹੀਂ ਕਰਦਾਗਾ, ਇਹ ਤੁਸੀਂ ਐਵੇਂ ਕਰੋ ਜੇ ਦੇਣੀ ਹੈ ਨਾ ਤਾਂ ਗੁਰਦੁਆਰੇ ਸਾਹਿਬ ਨੂੰ ਦੇ ਦਿਓ।
ਹੂੰ। ਹੂੰ।
ਫਿਰ ਬ- ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਨਾਂ ਤੇ ਧਾਰਮਿਕ ਗੁਰਮਤਿ ਵਿਦਿਆਲਿਆ ਦੇ ਨਾਂ ਤੇ ਕਰਿਆ ਇਹਨਾਂ ਨੇ।
ਉਹਦੇ ਨਾਂ ਤੇ ਰਜਿਸਟਰੀ ਹੋ ਗਈ।
ਹਾਂਜੀ, ਉਹਦੀ ਨਾ ਹੁੰਦੀ ਨਹੀਂ ਰਜਿਸਟਰੀ ਉੱਥੇ। ਉਹ ਜ਼ਮੀਨ ਆ ਕਾਲੇ ਮਾਲੇ ਜਿਹਦੇ ਵਿੱਚ ਥੋੜ੍ਹੀ ਜੀ ਇਹਨਾਂ ਦੀ ਮਾਤਾ ਦੀ ਖਰੀਦੀ ਹੋਈ ਸੀ। ਉਹ ਪਰਿਵਾਰਕ ਮੈਂਬਰ ਤਾਂ ਕੋਈ ਸਾਹਮਣੇ ਆਇਆ ਨਹੀਂ। ਇਹਨਾਂ ਨੇ ਫਿਰ ਅਸ਼ਟਾਮ ਦੇ ਉੱਤੇ ਬਾਬਾ ਦੀਪ ਸਿੰਘ ਦੇ ਨਾਂ ਤੇ ਭਰਤੀ ਅਦਾਲਤ ਦੇ ਵਿੱਚ।
ਹੂੰ। ਅੱਛਾ ਜੀ।
ਹਾਂਜੀ, ਉਹ ਚਲਦੇ ਚਲਦੇ ਰਹੇ, ਫਿਰ ਅਸੀਂ ਉਹ ਬਣਾਉਣਾ ਸ਼ੁਰੂ ਕਰਤਾ। ਇਹ ਸਾਨੂੰ ਛੱਡ ਕੇ ਫਿਰ ਮੰਗਿਆਣਾ ਪਿੰਡ ਹੈਗਾ ਕਾਲੇ ਵਾਲੀ ਮੰਡੀ ਕੋਲੇ, ਉੱਥੇ ਜਾ ਵੜੇ।
ਜੀ।
ਇਹ ਰਹੇ ਤਿੰਨ ਚਾਰ ਸਾਲ ਉੱਥੇ। ਉਸ ਤੋਂ ਬਾਅਦ ਇਹਨਾਂ ਨੂੰ ਵੱਜ ਗਿਆ ਹਦਰੰਗ। ਹਦਰੰਗ ਤੋਂ ਬਾਅਦ ਇਹ ਸਾਡੇ ਕੋਲੇ ਆ ਗਏ।
ਹੂੰ।
ਫਿਰ ਅਸੀਂ ਤੇਲਾਂ ਤੂਲਾਂ ਦੀਆਂ ਮਾਲਸਾਂ ਜੀਆਂ ਕਰੀਆਂ, ਹਦਰੰਗ ਤਾਂ ਹੋ ਗਿਆ ਠੀਕ ਹੈ।
ਹੂੰ।
ਇਹਨਾਂ ਨੂੰ ਅਸੀਂ ਤਿੰਨ ਟਾਇਰਾਂ ਵਾਲਾ ਮੋਟਰਸਾਈਕਲ ਬਣਾ ਕੇ ਦਿੱਤਾ ਸੀ ਇੱਕ ਸੀਟ ਦੇ ਉੱਤੇ ਹੀ।
ਹੂੰ।
ਇਹਨਾਂ ਨੇ ਮੁੜ ਕੇ ਉਹਦੇ ਬਾਡੀ ਮਗਰ ਲਵਾ ਲਈ ਤੇ ਬਾਡੀ ਦੇ ਆਪਦੇ ਮਤਲਬ ਧਾਰਮਿਕ ਚਿੰਨ੍ਹ ਜਿਹੇ ਲੈ ਕੇ ਜਿਵੇਂ ਕੋਈ ਦੀਵਾਨ ਸਜਦੇ ਉੱਥੇ ਜਾ ਵੜਦੇ, ਕੜੇ ਕੰਘੇ ਜੀ।
ਹੂੰ। ਜਿਵੇਂ ਕੜੇ, ਕੰਘੇ, ਕਿਰਪਾਨਾਂ, ਇਦਾਂ ਦੀਆਂ ਚੀਜ਼ਾਂ ਵੇਚਣ ਲੱਗ ਗਏ।
ਹਾਂਜੀ ਹਾਂਜੀ, ਅਖੀਰ ਦੇ ਵਿੱਚ ਸਾਡੇ ਕੋਲੇ ਆ ਗਏ।
ਹੂੰ।
ਕਹਿੰਦੇ ਬਈ ਮੇਥੋਂ ਹੁਣ ਨਹੀਂ ਹਿੱਲਿਆ ਜਾਂਦਾ, ਸੀ ਸੁਭਾਅ ਦੇ ਥੋੜੇ ਗਰਮ, ਜਿਵੇਂ ਨਿਹੰਗ ਸਿੰਘ ਹੁੰਦੇ ਆ।
ਹੂੰ। ਹੂੰ। ਇਹ ਨਿਹੰਗ ਸਿੰਘ ਦੇ ਬਾਣੇ 'ਚ ਹੀ ਮਿਲੇ ਸੀ ਤੁਹਾਨੂੰ?
ਹਾਂਜੀ ਹਾਂ ਹਾਂ ਜੀ, ਖੁਦ ਤੋਂ ਹੀ ਨਿਹੰਗ ਸਿੰਘ ਸੀ।
ਸ਼ੁਰੂ ਤੋਂ ਨਿਹੰਗ ਸਿੰਘ ਹੀ ਸੀ ਇਹ? ਹੂੰ।
ਉਹ ਕਰਦਾ ਕਰਾਂਦੇ ਜੀ ਅਸੀਂ ਰੱਖ ਲਿਆ।
ਹੂੰ।
ਆ ਜਾਓ ਬਾਬਾ ਜੀ, ਕਿਉਂ ਜ਼ਮੀਨ ਜੋ ਇਹਨਾਂ ਦੀ ਸੀ ਤੇ ਕਰ ਕਰਾ ਕੇ ਤੇ ਮੁੜ ਕੇ ਰਹਿੰਦੇ ਰਹੇ, ਠੀਕ ਸੀਗੇ, ਆਪਦੀ ਕਰਮ ਕਿਰਿਆ ਸੰਭਾਲਦੇ ਸੀ।
ਹੂੰ। ਹੂੰ।
ਜਿੱਦਣ ਤੇਈ ਚੌਵੀ ਤਰੀਕ ਨੂੰ ਗਰਮੀ ਜ਼ਿਆਦਾ ਪਈ ਸੀ ਉਸ ਦਿਨ ਇਹ ਤੜਕੇ ਉੱਠ ਕੇ ਇਸ਼ਨਾਨ ਪਾਣੀ ਵੀ ਕਰਿਆ।
ਜੀ।
ਦੁਪਹਿਰ ਦੀ ਇਹ ਤੁਰੇ ਨਾ ਜਦੋਂ, ਮੈਂ ਆਖਿਆ ਮੁੰਡਿਓ ਇਹ ਡਿੱਗਣਗੇ। ਕੋਲੇ ਕੋਈ ਬੱਚਾ ਖੜਾ ਸੀ, ਉਹਨਾਂ ਨੇ ਚੁੱਕ ਕੇ ਇਹਨਾਂ ਨੂੰ ਮੰਜੇ ਤੇ ਪਾਤਾ, ਮੁੜ ਕੇ ਨਹੀਂ ਹਿੱਲੇ।
ਹੂੰ।
ਫਿਰ ਜਿਹੜਾ ਉਹ ਸੇਵਾਦਾਰ ਸਾਡੇ ਕੋਲੇ ਖੜਾ, ਇਹਨਾਂ ਦਾ ਪਿੰਡ ਹੈ ਪਥਰਾਲਾ, ਤੇ ਇਹਨਾਂ ਨੂੰ ਮੈਂ ਬੁਲਾਇਆ ਸੀ ਆਪ ਦੇ ਪੈਰਾਂ ਨੂੰ ਮਾਲਿਸ਼ ਕਰਨ ਵਾਸਤੇ।
ਅੱਛਾ ਜੀ।
ਆਂਹਦੇ ਬਾਬਾ ਜੀ ਚਲ ਮੈਂ ਕਰ ਦੂੰਗਾ ਸੇਵਾ। ਉਹ ਸਾਡੇ ਵਾਲੀ ਸੇਵਾ ਤਾਂ ਪਾਸੇ ਰਹਿ ਗਈ ਤੇ ਬਾਬਿਆਂ ਬੰਨੀ ਹੋਣਾ ਪੈ ਗਿਆ ਇਹਨਾਂ ਨੂੰ।
ਉਹਨਾਂ ਦੀ ਸੇਵਾ ਤੇ ਲੱਗ ਗਏ,
ਇਹਨਾਂ ਨੂੰ ਵਿਚਾਰਿਆਂ ਨੇ ਇਹ ਐਵੇਂ ਆਖੇ ਜੀ ਪੂਰਾ ਕਰਿਆ।
ਉਦਣ ਦੇ ਫਿਰ ਲੱਗੇ ਹੋਏ ਨੇ।
ਹਾਂ, ਉਹ ਦਿਨ ਦੇ ਲੱਗੇ ਸੀ, ਪਥਰਾਲੇ ਦੇ ਸੀਗੇ।
ਹੂੰ
ਇਹਨਾਂ ਨੇ ਆਪ ਦੇ ਵੱਲੋਂ ਚਾਂਚ ਨਹੀਂ ਆਉਣ ਦਿੱਤਾ, ਪਰ ਜਿਹੜੇ ਕਰਮ ਰੇਖਾ ਉਹਨੂੰ ਕਿਹੜਾ ਮਿਟਾਊਗਾ।
ਉਹ ਪਿੱਛੇ ਪਾਸਾ ਨਾ ਲੈਣ ਕਰਕੇ ਪਿੱਛੇ ਉਹਨਾਂ ਦੇ ਬੈੱਡ ਸੋਰ ਹੋ ਗਿਆ, ਜ਼ਖਮ ਬਣ ਗਏ।
ਹਾਂਜੀ ਹਾਂ, ਬੈੱਡ ਸੋਲ ਤਕੜੀ ਹੈ ਜੀ ਆਪਣੀ, ਟੁੱਡਰੀ ਜੀ ਹੈ ਨਾ।
ਆ ਸਾਰੀ ਮੈਂ ਦੇਖੀ ਹੈ ਜੀ, ਉਹ ਸਾਰੀ ਉੱਠ ਖੜਿਆ ਮਾਸ ਗਲ ਗਿਆ ਉਹ।
ਹਾਂ ਹਾਂਜੀ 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 ਹਾਂਜੀ। ਫੇਰ ਕੀ ਹੋਇਆ ਨਾ, ਸਾਡੇ ਮੈਂ ਇੱਕ ਹਰਮੇਲ ਸਿੰਘ ਹੈ ਕੋਈ, ਮੈਂ ਕਿਹਾ ਹਰਮੇਲ ਸਿੰਘ ਯਾਰ ਮੈਂ ਤਾਂ ਪਾਣੀ ਵੀ ਨਹੀਂ ਪੀ ਸਕਦਾ, ਤੇ ਤੁਸੀਂ ਵੇਖੋ ਕਿਵੇਂ ਨਾ ਕਿਵੇਂ ਇੱਕ ਇੱਕ ਬੰਦਾ ਰੋਜ਼ ਰਹੋ ਤਾਂ ਵੀ ਗੱਲ ਬਣ ਜਾਂਦੀ ਹੈ। ਉਹ ਕਹਿੰਦਾ ਨਹੀਂ ਬਾਬਾ ਜੀ ਤੁਸੀਂ ਐਵੇਂ ਕਰੋ, ਜਿਹੜੀਆਂ ਸੰਸਥਾਵਾਂ ਬਣੀਆਂ ਨਾ ਉਹਨਾਂ ਨਾਲ ਮੇਲ ਕਰੋ।
waheguru ਨੇ ਕਿਰਪਾ ਕਰੀ ਬਾਪੂ ਜੀ।
ਹਾਂਜੀ
ਬਾਬਾ ਜੀ, ਅਸੀਂ ਉਸ ਬਾਪੂ ਦੀ ਬਜ਼ੁਰਗ ਦੀ ਸੇਵਾ ਕਰ ਸਕੀਏ। ਦੇਖੋ ਬੰਦੇ ਨੇ ਜ਼ਿੰਦਗੀ 'ਚ ਨਾ ਇੱਕ ਕਰਮਾਂ ਦੀ, ਜਿਵੇਂ ਤੁਸੀਂ ਦੱਸਿਆ ਗੱਲ ਆ ਵੀ ਸਾਰੀ ਉਮਰ ਹਨਾ ਆਪਣੇ ਅੱਖੜ ਪੁਣੇ 'ਚ ਕੱਢੀ, ਕਿਸੇ ਦੇ ਮੂਹਰੇ ਝੁਕੇ ਨਹੀਂ ਹਨਾ, ਜ਼ਰੂਰਤ ਨਾ ਕੱਢੀ।
ਹਾਂ,
ਸਰੀਰਕ ਸਮੱਸਿਆ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਲਾਲਚ ਨਹੀਂ ਕੀਤਾ। ਜਿੰਨੀ ਕੁ ਆਪਦੀ ਜਗ੍ਹਾ ਜ਼ਮੀਨ ਸੀਗੀ ਉਹ ਵੀ ਚੰਗੇ ਲੇਖੇ ਲਾਉਣ ਵਾਸਤੇ ਦਾਨ ਦੇਤੀ ਹਨਾ।
ਫੋਟੋ ਕਰੇ ਇੱਧਰ ਹੋ ਜਾ। ਹੂੰ
ਚਲੋ ਜਿੱਥੇ ਅੱਜ ਗੁਰਮਤਿ ਵਿਦਿਆਲਾ ਬਣਿਆ ਉੱਥੇ ਕਿਸੇ ਨਾ ਕਿਸੇ ਨੂੰ ਭਲਾ ਹੋਣਾ ਹੀ ਆ ਹਨਾ। ਇੰਨੇ ਬੱਚੇ ਸੀ, ਚਲੋ ਅੱਜ ਤੁਸੀਂ ਦੱਸਦੇ ਹੋ ਵੀ ਕੋਵਿਡ ਤੋਂ ਬਾਅਦ ਲੋਕ ਬੱਚੇ ਥੋੜੇ ਘੱਟ ਗਏ ਆਉਣੇ, ਹਾਂ ਸਾਰੇ ਪਾਸੇ ਹੀ ਫਰਕ ਪਿਆ।
ਘੱਟ, ਸਾਰੇ ਹੀ ਘੱਟ ਗਏ ਜੀ, ਸਾਰੇ ਘੱਟ ਗਏ। ਹਾਂ,
ਵੈਸੇ ਵੀ ਸਾਡੀ ਮੰਨ ਲਓ ਗਿਰਾਵਟ ਆਈ ਹੈ ਜੀ ਸਾਡੇ ਸਿਸਟਮ ਦੇ ਵਿੱਚ, ਸਾਡੀ ਧਰਮ ਪ੍ਰਚਾਰ ਦੀ ਜਿਹੜੀ ਜਿਸ ਤਰ੍ਹਾਂ ਦੀ ਗਤੀ ਹੋਣੀ ਚਾਹੀਦੀ ਸੀ ਉਹ ਹੋਈ ਨਹੀਂ ਉਸ ਤਰੀਕੇ ਨਾਲ।
ਗਿਰਾਵਟ ਆ ਗਈ ਜੀ, ਬਹੁਤ ਜ਼ਿਆਦਾ ਆ ਗਈ। ਫਿਰ ਫਿਰ ਤੁਸੀਂ ਵੇਖੋ ਇਹਨਾਂ ਦਾ ਇੱਕ ਹੋਰ ਹੈ, ਇਹਨਾਂ ਨੂੰ ਕਹਿਣ ਵਾਲਿਆਂ ਨੇ ਇਹ ਗੱਲ ਵੀ ਆਖੀ ਵੀ ਜਿਹੜੀ ਤੇਰੀ ਛੇ ਸਾਢੇ ਛੇ ਕਨਾਲ ਬਚਦੀ ਹੈ ਉਹ ਤੂੰ ਵੇਚ ਦੇ।
ਹੂੰ
ਹੈਂ, ਇਹ ਕਹਿੰਦਾ ਵੀ ਇਹ ਕੰਮ ਮੈਂ ਨਹੀਂ ਕਰਦਾ, ਇਹ ਕੰਮ ਕਰਦਾ ਹੀ ਨਹੀਂ, ਦੇਤੀ ਜਿਹੜੀ ਦੇਤੀ।
ਹੂੰ ਵੀ ਜਿਹੜੀ ਦੇਤੀ ਮੈਂ ਦੇਤੀ ਬਸ। ਹੂੰ
ਮਤਲਬ ਇਸ ਗੱਲੋਂ ਆਪਾਂ ਕਿ ਇਹਨਾਂ ਦਾ ਸਿਦਕ ਬੜਾ ਤਕੜਾ ਰਿਹਾ।
ਨਹੀਂ ਚਲੋ ਬਹੁਤ ਸ਼ੁਕਰੀਆ ਵੀ ਹੈ ਜੀ ਤੁਹਾਡਾ।
ਹਾਂਜੀ, ਤੇ ਬਾਕੀ ਜਦੋਂ ਤੁਸੀਂ ਹੋਸ਼ ਤੇ ਲਿਆਉਂਗੇ, ਤੁਹਾਡੇ ਪੁੱਛਣ ਦੇ ਤਰੀਕੇ ਤੇ ਸਾਡੇ ਪੁੱਛਣ ਦੇ ਤਰੀਕੇ ਤੇ ਫਰਕ ਹੈ।
ਹੂੰ ਹੂੰ
ਤੁਸੀਂ ਸਾਰਾ ਕੁਝ ਪੁੱਛ ਲਿਓ।
ਨਹੀਂ ਕੋਈ ਨਾ, ਅਸੀਂ ਹੁਣ ਵੀ ਕੋਸ਼ਿਸ਼ ਕੀਤੀ ਪਰ ਉਹ ਇਸ ਟਾਈਮ ਵਿਚਾਰੇ ਇਸ ਕੰਡੀਸ਼ਨ 'ਚ ਨਹੀਂ ਹੈਗੇ।
ਹਾਂ, ਨਾ ਇਸ ਟਾਈਮ ਨਹੀਂ ਦੱਸ ਸਕਦੇ ਜੀ ਉਹ।
ਤੇ ਜਿੱਦਾਂ ਬਾਬਾ ਆਸਾ ਸਿੰਘ ਜੀ ਨੇ ਦੱਸਿਆ ਵੀ ਦੇਖੋ ਇੱਥੋਂ ਇਹ ਗੱਲ ਸਿੱਧ ਹੁੰਦੀ ਆ ਵੀ ਅੱਜ ਦਾ ਇਨਸਾਨ ਮੇਰੀ ਮੇਰੀ ਕਰਦਾ ਇਕੱਠੀ ਕਰਦਾ ਤੁਰਿਆ ਫਿਰਦਾ।
ਹਾਂਜੀ, ਆ।
ਇੱਥੇ ਦੋਨੋਂ ਹੀ ਇਹ ਰੱਬ ਰੂਪੀ, ਮੈਂ ਤਾਂ ਅਸੀਂ ਇਹਨਾਂ ਨੂੰ ਕਹਾਂਗੇ ਬਾਬਾ ਜੀ ਵੀ ਜਿਹੜੇ ਆਪਣੀ ਸੇਵਾ ਤੇ ਲੱਗੇ ਹੋਏ ਨੇ, ਗੁਰੂ ਘਰ ਬਣਾਉਂਦੇ ਨੇ, ਅੱਗੇ ਵੱਧ ਜਾਂਦੇ ਨੇ, ਸੇਵਾ ਲੱਗੀ ਆ ਕੌਮ ਦੇ ਲੇਖੇ, ਆਪਣਾ ਸਰੀਰ ਆਪਣਾ ਆਪ ਵਾਰਿਆ ਹੋਇਆ। ਲੋਕ ਜਗ੍ਹਾ ਦਿੰਦੇ ਆ, ਲੋਕ ਇਹਨਾਂ ਦੇ ਰਾਹੀਂ ਦਾਨ ਦਿੰਦੇ ਆ ਤੇ ਆਪਣਾ ਕੰਮ ਕਰਕੇ ਅੱਗੇ ਵੱਧ ਜਾਂਦੇ ਆ। ਪਰ ਜਿਹੜਾ ਗੁਰਮਤਿ ਵਿਦਿਆਲਾ ਬਣਾਉਣ ਦਾ ਇਹ ਉਪਰਾਲਾ ਇਹਨਾਂ ਵੱਲੋਂ ਕੀਤਾ ਗਿਆ, ਇਹ ਬਹੁਤ ਹੀ ਸ਼ਲਾਘਾਯੋਗ ਆ। ਕਿਉਂਕਿ ਜਦੋਂ ਸਾਨੂੰ ਪਤਾ ਲੱਗਿਆ, ਜਗਪਾਲ ਵੀਰੇ ਨੇ ਸਾਨੂੰ ਦੱਸਿਆ, ਤਾਂ ਸਾਨੂੰ ਲੱਗਿਆ ਵੀ ਅਸੀਂ ਵੀ ਆਪਣਾ ਬਣਦਾ ਜਿੰਨਾ ਕੁ ਸੇਵਾ ਦਾ ਹਿੱਸਾ ਅਸੀਂ ਵੀ ਉਹਦੇ ਵਿੱਚ ਪਾਈਏ। ਦੇਖੋ, ਬਾਪੂ ਸੁਖਦੇਵ ਸਿੰਘ ਜੀ ਦਾ ਇਲਾਜ ਕਰਾਉਣ ਦੀ ਔਕਾਤ ਸਾਡੀ ਨਹੀਂ ਹੈਗੀ, ਨਾ ਅਸੀਂ ਆਪਣੇ ਘਰੇ ਰੱਖ ਸਕਦੇ ਸੀ ਉਹਨਾਂ ਨੂੰ। ਇਹ ਤਾਂ ਉਹਦਾ ਹੀ ਬਖਸ਼ਿਆ ਹੋਇਆ ਘਰ ਆ, ਉਹਨਾਂ ਦਾ ਹੀ ਲੀੜਾ ਕੱਪੜਾ, ਦਵਾਈ ਦਾਰੂ, ਛੱਤ, ਡਾਕਟਰ ਸਭ waheguru ਨੇ ਕਰਨਾ, ਸੱਚੇ ਪਾਤਸ਼ਾਹ ਨੇ ਕਰਨਾ। ਉਹ ਵੱਡੀ ਗੱਲ ਇਹ ਆ ਵੀ ਇੱਥੋਂ ਡੇਢ ਸੌ ਕਿਲੋਮੀਟਰ, ਪੌਣੇ ਦੋ ਸੌ ਕਿਲੋਮੀਟਰ ਦੂਰ ਖੇਤਾਂ ਦੇ ਵਿੱਚ ਬਣਿਆ ਇਹ ਵਿਦਿਆਲਿਆ।
ਹਾਂਜੀ, ਚਾਰ ਚਾਰ ਕਿਲੋਮੀਟਰ ਕੋਈ ਚੀਜ਼ ਨਹੀਂ,
ਚਾਰ ਕਿਲੋਮੀਟਰ ਇੱਧਰ ਕੋਈ ਪਿੰਡ ਦਾ ਘਰ ਨਹੀਂ, ਨਾ ਇੱਧਰ ਕੋਈ ਘਰ ਆ, ਔਰ ਉੱਥੇ ਜੰਗਲ ਦੇ ਵਿੱਚ ਮੰਗਲ ਬਣਾਤੇ ਮਹਾਰਾਜ ਨੇ।
ਕੁਛ ਵੀ ਨਹੀਂ ਗਾ।
ਬਾਪੂ ਸੁਖਦੇਵ ਸਿੰਘ ਜੀ ਦੇ ਮਨ ਚੋਂ ਭਾਵਨਾ ਜਾਗੀ ਵੀ ਮੈਂ ਆਪਣੀ ਜਗ੍ਹਾ ਇਸ ਲੇਖੇ ਲਾਵਾਂ, ਤੇ ਬਾਬਾ ਆਸਾ ਸਿੰਘ ਜੀ ਨੇ ਉਹ ਸੇਵਾ ਕੀਤੀ। ਅੱਜ ਉੱਥੇ ਬਹੁਤ ਸੋਹਣੀ ਬਿਲਡਿੰਗ ਬਣੀ ਹੋਈ ਆ, ਉੱਥੇ ਸਾਰੇ ਪ੍ਰਬੰਧ ਨੇ, ਉੱਥੇ ਟੀਚਰ ਨੇ, ਸਭ ਨੇ, ਪਰ ਵਿਦਿਆਰਥੀ ਨਹੀਂ ਜਾ ਰਹੇ ਉੱਥੇ। ਇਸ ਕਰਕੇ ਸਾਡੀ ਇੱਕ ਇਹ ਬੇਨਤੀ ਵੀ ਸੰਗਤ ਨੂੰ ਜ਼ਰੂਰੀ ਆ ਵੀ ਉਸ ਇਲਾਕੇ ਦੇ ਲੋਕਾਂ ਨੂੰ ਵੀ ਦੇਖੋ, ਸੁਖਦੇਵ ਸਿੰਘ ਨੇ ਆਪਣੀ ਜ਼ਮੀਨ ਦੇਤੀ, ਸਾਰੀ ਉਮਰ ਨਿਹੰਗ ਸਿੰਘ ਦੇ ਆਪਣੇ ਜਿਹੜੇ ਉਹ ਕਾਰਜ ਕੀਤੇ, ਬਾਣੀ ਤੇ ਬਾਣੇ ਦੇ ਧਾਰਨੀ ਰਹੇ। ਅੱਜ ਅਖੀਰਲੇ ਸਮੇਂ 'ਚ ਇੰਨੀ ਦਿੱਕਤ ਹੋਣ ਦੇ ਬਾਵਜੂਦ ਵੀ, ਲੋਕਾਂ ਦੇ ਕਹਿਣ ਦੇ ਬਾਵਜੂਦ ਵੀ ਉਹ ਜਗ੍ਹਾ ਵਾਪਸ ਨਹੀਂ ਲਈ। ਤੇ ਬਾਬਾ ਜੀ ਨੇ ਵੀ ਜਿੰਨੀ ਕੁ ਉੱਥੇ ਉਹਨਾਂ ਦੀ ਕਰ ਸਕਦੇ ਸੀ ਸੇਵਾ ਕੀਤੀ, ਜਿਵੇਂ ਵੀਰ ਜੀ ਹੁਣੀ ਦੱਸਦੇ ਆ ਵੀ ਇਹ ਮਾਲਸ਼ਾਂ ਕਰਦੇ ਰਹੇ, ਪਰ ਭਾਰਾ ਸਰੀਰ ਹੋਣ ਕਰਕੇ, ਅਧਰੰਗ ਹੋਣ ਕਰਕੇ, ਸਰੀਰਕ ਸਮੱਸਿਆਵਾਂ ਹੋਣ ਕਰਕੇ ਇਹ ਉਸ ਤਰੀਕੇ ਨਾਲ ਉਹਨਾਂ ਦੀ ਮਦਦ ਨਹੀਂ ਕਰ ਸਕੇ ਜਿੱਦਾਂ ਕਰਨੀ ਚਾਹੀਦੀ ਸੀ। ਤਾਂ ਫਿਰ waheguru ਨੇ ਹੀਲਾ ਵਸੀਲਾ ਬਣਾਇਆ, ਅੱਜ ਬਾਪੂ ਸੁਖਦੇਵ ਸਿੰਘ supneya da ghar ਪਹੁੰਚ ਗਏ। ਬਾਪੂ ਦੇ ਬੈਕ ਸਾਈਡ ਤੇ ਬਹੁਤ ਵੱਡਾ ਜ਼ਖਮ ਆ, ਜੋ ਕਿ ਅਸੀਂ ਤੁਹਾਨੂੰ ਵੀਡੀਓ 'ਚ ਨਹੀਂ ਦਿਖਾ ਸਕਦੇ, ਪਰ ਇਸ ਗੱਲ ਨੂੰ ਮਹਿਸੂਸ ਜ਼ਰੂਰ ਕਰਿਓ ਵੀ ਇੱਕ ਬੰਦਾ ਜਿਹਨੇ ਵਿਆਹ ਨਹੀਂ ਕਰਾਇਆ, ਜਿਹਦੇ ਬੱਚੇ ਨਹੀਂ, ਜਿਹਦਾ ਕੋਈ ਵਾਰਸ ਨਹੀਂ, ਮਾਂ ਸੀ, ਮਾਂ ਵੀ ਤੁਰ ਗਈ, ਬਾਪ ਹੋਊਗਾ, ਬਾਪ ਵੀ ਤੁਰ ਗਿਆ ਇਸ ਦੁਨੀਆ ਤੋਂ, ਤੇ ਉਹਨੇ ਅਖੀਰ ਆਪਣਾ ਸਹਾਰਾ ਆਪਣਾ ਆਪ ਗੁਰੂ ਘਰ ਦੇ ਲੇਖੇ ਲਾਤਾ। ਤੇ ਅੱਜ ਉਸ ਅਕਾਲ ਪੁਰਖ waheguru ਦੀ ਕਿਰਪਾ ਨਾਲ ਸਾਡੀ ਕਲਯੁੱਗੀਆਂ ਦੀ ਮਹਾਰਾਜ ਨੇ ਸੇਵਾ ਲਾਤੀ, ਤੇ ਅਸੀਂ ਬਾਪੂ ਜੀ ਦੀ ਸੇਵਾ ਕਰ ਸਕੀਏ, ਬਾਪੂ ਸੁਖਦੇਵ ਸਿੰਘ ਜੀ ਦੀ ਸੰਭਾਲ ਕਰ ਸਕੀਏ। ਤੁਸੀਂ ਸਾਰੇ ਅਰਦਾਸ ਕਰਿਓ, ਸੱਚੇ ਪਾਤਸ਼ਾਹ ਕਿਰਪਾ ਕਰਨ। ਐਸੀਆਂ ਬਹੁਤ ਸਾਰੀਆਂ ਸਾਡੇ ਸਮਾਜ ਦੇ ਵਿੱਚ, ਸਾਡੇ ਭਾਈਚਾਰੇ ਦੇ ਵਿੱਚ ਰੂਹਾਂ ਨੇ ਜਿਨ੍ਹਾਂ ਨੇ ਜੀਵਨ ਲੇਖੇ ਲਾਤਾ ਆਪਣੇ ਕੌਮ ਦੇ, ਧਰਮ ਦੇ, ਸੇਵਾ ਦੇ, ਪਰ ਉਹਨਾਂ ਨੂੰ ਉਸ ਤਰੀਕੇ ਨਾਲ ਅਬਲਾਈਜ਼ ਨਹੀਂ ਕੀਤਾ ਗਿਆ, ਉਸ ਤਰੀਕੇ ਨਾਲ ਲੋਕਾਂ ਵੱਲੋਂ ਉਹਨਾਂ ਦੀ ਸਪੋਰਟ ਨਹੀਂ ਕੀਤੀ ਗਈ ਜਿੱਦਾਂ ਦੀ ਉਹਨਾਂ ਨੂੰ ਲੋੜ ਸੀ।
ਗੱਲ ਬਾਪੂ ਸੁਖਦੇਵ ਸਿੰਘ ਜੀ ਦੀ ਨਹੀਂ ਕਰਦੇ, ਇਹ ਤਾਂ waheguru ਜੀ ਨੇ ਇੱਥੇ ਭੇਜਤਾ।
ਸਾਰਿਆਂ ਦੇ ਹੀ ਹੁੰਦਾ ਜੀ,
ਬਾਬਾ ਜੀ ਕਿਰਪਾ ਕਰਨ, ਮਹਾਰਾਜ ਨੇ ਜੇ ਇੱਥੇ ਗੁਰੂ ਸਾਹਿਬ ਨੇ ਬੁਲਾਇਆ ਉਹਨਾਂ ਨੂੰ ਤੇ ਗੁਰੂ ਸਾਹਿਬ ਕਿਰਪਾ ਕਰਨਗੇ, ਉਹਨਾਂ ਦੀ ਸੇਵਾ ਵੀ ਹੋਊ। ਪਰ ਸਾਡੇ ਕੋਲੇ ਬਹੁਤ ਸਾਰੇ ਇਸ ਤਰ੍ਹਾਂ ਦੇ ਬਾਪੂ ਬਜ਼ੁਰਗ ਸਾਡੇ ਕੋਲੇ ਆਉਂਦੇ ਨੇ ਜਿਨ੍ਹਾਂ ਨੇ ਸਾਰੀ ਸਾਰੀ ਉਮਰ ਲੇਖੇ ਲਾਤੀ, ਪਰ ਜਦੋਂ ਅਖੀਰਲੇ ਸਮੇਂ 'ਚ ਜ਼ਰੂਰਤ ਹੁੰਦੀ ਆ, ਹੁਣ ਜਿਵੇਂ ਬਾਬਾ ਜੀ ਸੀਗੇ, ਜਿੰਨਾ ਇਹ ਕਰ ਸਕਦੇ ਸੀ ਇਹ ਕਹਿੰਦੇ ਅਸੀਂ ਆਪਣੇ ਵੱਲੋਂ ਕਰਦੇ, ਕਰਿਆ ਵੀ, ਪਰ ਜਿਹੜੀ ਉਹਨਾਂ ਨੂੰ ਜ਼ਰੂਰਤ ਸੀ ਇਸ ਟਾਈਮ, ਉਹ ਜ਼ਰੂਰਤ ਤਾਂ ਉਹੀ ਲੋਕ ਪੂਰੇ ਕਰ ਸਕਦੇ ਆ ਜਿਹੜੇ ਆਪਣੇ ਹੋਣ, ਹਨਾ।
ਉਹ ਨਹੀਂ ਹੋ ਸਕਦਾ। ਹਾਂ,
ਹੁਣ ਆਪਣਿਆਂ ਚੋਂ ਕੋਈ ਬਾਬਾ ਜੀ ਦੱਸਦੇ ਆ ਮੂਹਰੇ ਨਹੀਂ ਆਇਆ, ਸਾਨੂੰ ਲੱਭਿਆ ਹੀ ਨਹੀਂ, ਕਿਸੇ ਨੇ ਕਿਹਾ ਹੀ ਨਹੀਂ ਵੀ ਇਹ ਸਾਡੇ ਤਾਏ ਦਾ ਪੁੱਤ ਆ, ਇਹ ਸਾਡੀ ਮਾਸੀ ਦਾ ਪੁੱਤ ਆ, ਇਹ ਸਾਡੀ ਭੂਆ ਦਾ ਪੁੱਤ ਆ, ਇਹ ਸਾਡੇ ਮਾਮੇ ਦਾ ਪੁੱਤ ਆ। ਆਪਾਂ ਕੀ ਤੁਹਾਨੂੰ ਲੱਗਦਾ ਵੀ ਬਾਪੂ ਸੁਖਦੇਵ ਸਿੰਘ ਜੀ ਦਾ ਦੁਨੀਆ ਤੇ ਕੋਈ ਵੀ ਨਹੀਂ ਹੋਊਗਾ?
ਹੋਊਗਾ, ਪਰ ਕੋਈ ਆਇਆ ਨਹੀਂ ਜੀ।
ਕੋਈ ਆਇਆ ਹੀ ਨਹੀਂ। ਦੇਖੋ, ਇਦਾਂ ਦੇ ਜਿਹੜੇ ਹਾਲਾਤ ਸਾਡੇ ਬਣਦੇ ਜਾ ਰਹੇ ਆ, ਇਹ ਬੜੇ ਦੁਖਦਾਈ ਨੇ ਵੀ ਜਦੋਂ ਜ਼ਰੂਰਤ ਆ ਇਨਸਾਨ ਨੂੰ, ਅਸੀਂ ਇੱਕ ਦੂਜੇ ਦੇ ਨਾਲ ਖੜੀਏ, ਇੱਕ ਦੂਜੇ ਦਾ ਸਾਥ ਦਈਏ। ਕਰਨ ਕਰਾਉਣ ਵਾਲਾ ਤਾਂ ਉੱਪਰ ਬੈਠਾ ਆਪੇ ਕਰਾ ਲੈਂਦਾ। ਜਿਵੇਂ ਹੁਣ ਸਬੱਬ ਬਣਾਇਆ, ਕਿਵੇਂ ਜਗਪਾਲ ਬਾਈ ਜੀ ਦੇ ਰਾਹੀਂ ਸੁਨੇਹਾ ਪਹੁੰਚਿਆ, ਕਿਵੇਂ ਅੱਜ ਸਾਡੇ ਟੀਮ ਦੇ ਮੈਂਬਰ ਜਗਸੀਰ ਸਿੰਘ ਜੀ ਦੀ ਅਸੀਂ ਡਿਊਟੀ ਲਾਈ ਉੱਥੋਂ ਡੱਬ ਵਾਲੀ ਤੋਂ, ਫਿਰ ਉਹ ਵੀਰਾ ਉੱਥੇ ਬਾਬੂ ਬਾਬਾ ਜੀ ਉਹਨਾਂ ਕੋਲੇ ਕੱਲ੍ਹ ਜਾ ਕੇ ਆਏ।
ਤੁਸੀਂ ਬੇਟੇ ਵੇਖੋ, ਉਹ ਪਿੰਡ ਦੇ ਕਈ ਬੰਦਿਆਂ ਨੂੰ ਆਖਿਆ, ਨਾਲ ਨਹੀਂ ਕੋਈ ਤੁਰਿਆ।
ਹੂੰ
ਸਰਦਾਰ ਭੂਰ ਸਿੰਘ ਜਿਹੜੇ ਹੈਗੇ, ਇਹ ਆਪਦੇ ਪਿੰਡ ਦੇ ਗੁਰਦੁਆਰੇ ਦੇ ਪ੍ਰਧਾਨ ਸਾਹਿਬ ਹੈਗੇ, ਇਹ ਆਏ ਵਿਚਾਰੇ, ਇਹ ਇਹ ਆਏ ਨਾਲ ਸਿੰਘ ਵਾਲੇ ਦੇ,
ਜੀ, ਗੁਰੂ ਘਰ ਦੇ ਪ੍ਰਧਾਨ। ਤੁਹਾਡੇ ਕਿਹੜੇ ਪਿੰਡ ਦੇ ਜੀ? ਸਿੰਘੇ ਵਾਲੇ ਦੇ। ਇੱਕ ਇਹ ਜਿਹੜੀ ਸਾਰੀ ਗੱਲਬਾਤ ਦੱਸ ਰਹੇ ਹਾਂ ਅਸੀਂ ਤੁਹਾਨੂੰ, ਇਹ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਵਾ ਤੇ ਪਿੰਡ ਹੈਗਾ ਵਾ
ਫਤੂਹੀ ਵਾਲਾ, ਸਿੰਘ ਵਾਲਾ, ਫਤੂਹੀ ਵਾਲਾ।
ਸੰਘੇ ਵਾਲਾ, ਫਤੂਹੀ ਵਾਲਾ, ਸੰਘੇ ਵਾਲਾ, ਦੋ ਪਿੰਡ ਨੇ ਜੁੜਵੇਂ, ਫਤੂਹੀ ਵਾਲਾ, ਸੰਘੇ ਵਾਲਾ, ਕਿਲਿਆਂ ਵਾਲੀ ਮੰਡੀ ਦੇ ਨਾਲ।
ਹਾਂ ਹਾਂ
ਉੱਥੇ ਖੇਤਾਂ ਦੇ ਵਿੱਚ ਬਿਲਕੁਲ ਚਾਰ ਕਿਲੋਮੀਟਰ ਇੱਧਰ ਤੇ ਇੱਧਰ ਕੋਈ ਘਰ-ਬਾਰ ਨਹੀਂ। ਉੱਥੇ ਇਹ ਬਾਪੂ ਜੀ ਦਾ ਇੱਕ ਜ਼ਮੀਨ ਦਾ ਟੁਕੜਾ ਸੀ ਸੁਖਦੇਵ ਸਿੰਘ ਜੀ ਦਾ, ਜਿਹਦੇ ਵਿੱਚ ਅੱਜ ਇੱਕ ਗੁਰਮਤਿ ਵਿਦਿਆਲੇ ਬਣਿਆ ਹੋਇਆ ਤੇ ਜਿੱਥੇ ਬਾਬਾ ਆਸਾ ਸਿੰਘ ਜੀ ਸੇਵਾ ਕਰਦੇ ਨੇ, ਸਾਰੇ ਇਹਨਾਂ ਦੇ ਸਾਥੀ ਨੇ। ਤੇ ਇਹ ਨਾਲ ਸਿੰਘੇ ਵਾਲੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੇ ਭਰਪੂਰ ਸਿੰਘ ਜੀ, ਸ਼ੁਕਰੀਆ ਇਹਨਾਂ ਦਾ ਵੀ ਜਿਹੜਾ ਇੱਥੇ ਤੱਕ ਬਾਪੂ ਜੀ ਨੂੰ ਲੈ ਕੇ ਆਏ ਨੇ।
ਸਰ, ਹਾਂ,
ਚਲੋ ਜੀ ਸੰਗਤ ਜੀ, ਅਰਦਾਸ ਕਰਿਓ ਬਾਪੂ ਸੁਖਦੇਵ ਸਿੰਘ ਜੀ ਵਾਸਤੇ ਤੇ ਪ੍ਰਮਾਤਮਾ ਸਮੱਤ ਬੁੱਧੀ ਬਖਸ਼ਣ ਉਹਨਾਂ ਸਾਰੇ ਲੋਕਾਂ ਨੂੰ ਜਿਹੜੇ ਇਸ ਤਰ੍ਹਾਂ ਦੇ ਹਾਲਾਤਾਂ 'ਚ ਜੇ ਕੋਈ ਬੰਦਾ ਜਾਂਦਾ, ਉਹਦੇ ਆਪਣੇ, ਉਹਦੇ ਆਸ-ਪਾਸ ਦੇ ਲੋਕ ਆਪਣੀ ਡਿਊਟੀ, ਆਪਣੀ ਜ਼ਿੰਮੇਵਾਰੀ ਸੰਭਾਲ ਸਕਣ। ਐਦਾਂ ਦੇ ਹਾਲਾਤ ਨਾ ਬਣਨ ਜਿਹੜੇ ਬਾਪੂ ਸੁਖਦੇਵ ਸਿੰਘ ਜੀ ਨਾਲ ਬਣ ਗਏ ਨੇ। ਬਾਪੂ ਜੀ ਦੇ ਮਤਲਬ ਬਸ ਉੱਪਰ ਇਹਨਾਂ ਨੇ ਉਹ ਦਿੱਤੀ ਹੋਈ ਕਰਕੇ ਮੱਛਰਦਾਨੀ, ਬਸ ਕੀੜੇ ਨਹੀਂ ਪਏਗੇ, ਬਾਕੀ ਬਾਪੂ ਸਾਰਾ ਪਿੱਛੋਂ ਗਲ ਗਿਆ ਵਿਚਾਰਾ। ਤੇ ਉੱਥੇ ਪ੍ਰਬੰਧ ਵੀਰ ਜੀ ਵੀ ਦੱਸਦੇ ਸੀ ਵੀ ਕੂਲਰ ਲੱਗਿਆ ਹੋਇਆ ਸੀ ਕੋਲੇ, ਸਾਰਾ ਪ੍ਰਬੰਧ ਸੀ, ਫਰਿੱਜ ਵਾਲਾ ਪਾਣੀ, ਹਰ ਚੀਜ਼ ਦੀ ਇਹਨਾਂ ਨੇ ਜਿੰਨੀ ਕੁ ਇਹ ਕਰ ਸਕਦੇ ਸੀ ਆਪਣੇ ਵੱਲੋਂ ਇਹਨਾਂ ਨੇ ਪੂਰੀ ਕੋਸ਼ਿਸ਼ ਕੀਤੀ। ਪਰ ਹੁਣ ਡਿਊਟੀ waheguru ਨੇ ਸਾਡੇ ਜੀ। ਬਿਲਕੁਲ, ਧੰਨਵਾਦ ਜੀ ਤੁਹਾਡਾ। Waheguru ਜੀ ਕਾ ਖਾਲਸਾ, ਕੀ ਫਤਿਹ।
waheguru ਜੀ ਫਤਿਹ।